ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਕੇ ਹਟੀਆਂ ਨੇ, ਪਰ ਪਿੰਡਾਂ ਦੇ ਵਿੱਚ ਕੀ ਲੋਕਾਂ ਦਾ ਰੁਝਾਨ ਸੀ, ਕੀ ਲੋਕ ਚਾਹੁੰਦੇ ਸੀ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਲੋਕਾਂ ਤੋਂ ਪਤਾ ਲੱਗਦਾ ਹੈ ਜਿਹੜੇ ਲੋਕਾਂ ਦੇ ਵਿਚਰੇ ਹੋਣ, ਦੂਜੇ ਪਾਸੇ ਜਿਨ੍ਹਾਂ ਨੇ ਡੋਰ ਟੂ ਡੋਰ ਪਿੰਡਾਂ 'ਚ ਘੁੰਮਿਆ ਹੋਵੇ। ਪਰ ਅੱਜ ਦੇ ਜਿਹੜੇ ਰੁਝਾਨ ਨੇ, ਕਿਤੇ ਨਾ ਕਿਤੇ ਸਤਾਰਾਂ ਤਰੀਕ ਨੂੰ ਬਹੁਤ ਵੱਖਰੀ ਤਸਵੀਰ ਵੇਖਣ ਨੂੰ ਮਿਲੇਗੀ। ਲੋਕ ਕਿਸ ਤਰੀਕੇ ਦਾ ਬਦਲਾਅ ਚਾਹੁੰਦੇ ਨੇ, ਕਿਸ ਤਰੀਕੇ ਦੇ ਲੋਕ ਦੁਖੀ ਸੀ, ਉਹ ਸਾਰੀ ਭੜਾਸ ਸਤਾਰਾਂ ਤਰੀਕ ਨੂੰ ਰਿਜ਼ਲਟ ਦੇ ਵਿੱਚ ਵੇਖਣ ਨੂੰ ਮਿਲੇਗੀ। ਸਾਡੇ ਨਾਲ ਪਿੰਡ ਕਬੈੜੀ ਤੋਂ ਸਾਬਕਾ ਸਰਪੰਚ ਸਾਡੇ ਨਾਲ ਨੇ ਤੇ ਨਾਲ ਦੀ ਨਾਲ ਕੇਸਰ ਸਿੰਘ ਸਾਡੇ ਨਾਲ ਨੇ। ਸਰਪੰਚ ਸਾਹਿਬ, ਕਿਸ ਤਰੀਕੇ ਦੇ ਦੇਖਿਆ ਅੱਜ ਤੁਸੀਂ ਲੋਕਾਂ ਦੇ ਵਿੱਚ ਰੁਝਾਨ? ਲੋਕ ਸਾਇਲੈਂਟ ਬਹੁਤ ਸੀ, ਲੋਕ ਮੂੰਹ ਤੋਂ ਨਹੀਂ ਬੋਲ ਕੇ ਦੱਸਦੇ ਸੀ ਕਿ ਮੈਂ ਕਿਸ ਪਾਰਟੀ ਤੋਂ ਦੁਖੀ ਹਾਂ, ਕਿਸ ਤੋਂ ਸੁਖੀ ਹਾਂ, ਕਿਸ ਨੂੰ ਵੋਟ ਪਾਣੀ ਹੈ। ਪਰ ਲੱਗਦਾ ਕਿ ਧਮਾਕਾ ਜਿਹੜਾ ਸਤਾਰਾਂ ਤਰੀਕ ਨੂੰ ਹੋਏਗਾ, ਉਥੇ ਹੀ ਪਤਾ ਲੱਗੇਗਾ ਕਿ ਹਾਂ ਕਿਹੜਾ ਹਾਰਿਆ, ਕਿਹੜਾ ਜਿੱਤਿਆ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵੇ ਤੇਜੀ ਜੀ, ਵਾਹਿਗੁਰੂ ਜੀ ਕੀ ਫਤਿਹ। ਵੀ ਤੁਸੀਂ ਸਾਡੇ ਕੋਲ ਆ ਕੇ ਸਾਡੀ ਇੰਟਰਵਿਊ ਲੈਣ ਲੱਗੇ, ਬਹੁਤ ਧੰਨਵਾਦ। ਵੀ ਬਹੁਤ ਸੋਹਣਾ ਲੱਗਿਆ, ਜਿਹਦੇ ਵਿੱਚ ਸਾਨੂੰ ਪੰਜਾਬ ਵਿੱਚ ਸਾਡੇ ਇੱਕ ਅ, ਗੋਚ ਮਿਰਜ਼ਾਪੁਰ ਦੀ ਸੀ ਜਿਹੜੀ ਹਲਕੇ ਦੀ ਸੀਟ ਹੋਊਗੀ, ਉਹ ਹਲਕੇ ਵਿੱਚ ਐਂ ਪਤਾ ਲੱਗੂਗਾ ਵੀ ਗੋਚਰ ਪਿੰਡ ਦੀ ਸੀਟ ਜਿਹੜੀ ਮਿਰਜ਼ਾਪੁਰ ਵਾਲੀ ਸੀਟ ਤੀ, ਇੱਕ ਲੱ- ਵੱਖਰਾ ਹੀ ਰ- ਰੁਝਾਨ ਹੋਊਗਾ, ਜਿਹੜਾ ਇਹੋ ਜਿਹਾ ਪਤਾ ਲੱਗੂਗਾ ਵੀ ਸਤਾਰਾਂ ਤਰੀਕ ਨੂੰ ਵੀ ਮੈਂ ਹੁਣ ਉਹ ਦੂਏ ਗੱਲ ਤਾਂ ਕਹਿ ਨਹੀਂ ਸਕਦਾ, ਵੀ ਜੇ ਇਹੋ ਜਿਹਾ ਰੁਝਾਨ ਹੋਊਗਾ ਵੀ ਸੌ ਪਰਸੈਂਟ ਵਾਲਾ ਹੋਊਗਾ।
ਹੂੰ ਹੂੰ ਹੂੰ
ਵੀ ਇੰਨਾ ਲੋਕਾਂ ਨੇ ਰੁਝਾਨ ਦਿੱਤਾ, ਬਹੁਤ ਵਧੀਆ ਲੱਗਿਆ, ਬਹੁਤ ਸ਼ਾਂਤਮਈ ਤਰੀਕੇ ਨਾਲ ਸਾਡੇ ਜਿਹੜੀ ਪੋਲਿੰਗ ਹੋਈ ਹੈ ਔਰ ਬਹੁਤ ਵਧੀਆ ਸਾਨੂੰ ਜਿੱਕਣ ਲੋਕਾਂ ਨੇ ਹੰਗਾਰਾ ਦਿੱਤਿਆ, ਸਾਡੀ ਬਹੁਤ ਵੱਡੀ ਜਿੱਤ ਹੋਊਗੀ। ਸਭ ਤੋਂ ਬੜੀ ਗੱਲ ਇਹ ਹੈ ਵੀ ਸਾਨੂੰ ਜਿੱਕਣ ਲੋਕਾਂ ਦੇ ਗੈਲ ਇਹਨਾਂ ਨੇ ਕੰਮ ਕਾਰਾਂ ਦੀ ਰੱਖ ਲਓ, ਹੋਰ ਚੀਜ਼ਾਂ ਰੱਖ ਲਓ, ਸੜਕਾਂ 'ਤੇ ਲੋਕੀ ਤੋਂ ਇਹਨਾਂ ਲੋਕ ਦੁਖੀ ਤੇ ਸਕੂਲਾਂ ਪਰ ਨਾਂ ਲਿਖ ਕੇ ਲਾਤੇ ਧੱਕੇ 'ਤੇ ਹੀ, ਬਾਥਰੂਮਾਂ 'ਤੇ ਲਿਖ ਕੇ ਲਾਤੇ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਬਾਥਰੂਮਾਂ 'ਤੇ ਜਾ ਕੇ ਉਦਘਾਟਨ ਕਰਨੇ, ਸਕੂਲਾਂ ਦੇ ਉੱਪਰ ਜਾ ਕੇ ਧੱਕੇ 'ਤੇ ਹੀ ਲਾ ਦੇਵੇਂ, ਉਹ ਚੰਗੀ ਜਿਹੀ ਨਹੀਂ ਲੱਗਦੀ।
ਹੂੰ ਹੂੰ
ਕੰਮ ਕਰੇ ਵੇ ਤਾਂ ਲੋਕ ਬੋਲਦੇ ਆ।
ਹੂੰ
ਹੁਣ ਪਤਾ ਲੱਗੂਗਾ ਵੀ ਕਿੱਥੇ ਕੁ- ਕਿੰਨੇ ਕੁ ਕੰਮ ਕਰੇ ਤੇ ਕਿੰਨੇ ਕੁ ਨਹੀਂ ਕਰੇ ਤੇ ਕਿੰਨੇ ਕੁ ਲੋਕੀ ਦੁਖੀ ਤੇ ਵੀ ਉਹ ਆਉਣ ਵਾਲੀ ਸਤਾਰਾਂ ਤਰੀਕ ਇਹ ਦੱਸੂਗੀ ਵੀ ਇੱਕ ਮਿਰਜ਼ਾਪੁਰ ਜੋਨ ਦਾ ਵੱਖਰਾ ਹੀ ਨਜ਼ਾਰਾ ਹੋਊਗਾ, ਚੰਗਾ ਹੀ ਪਟਾਕਾ ਪਊਗਾ। ਜਦੋਂ ਇਹ ਕੰਮੇ ਨਹੀਂ ਕੀਤੇ ਤਾਂ ਕੰਮ ਗੋਲੀਆਂ ਤਾਂ ਲੈ ਕੇ ਜਾਣੀਆਂ ਪਊਗੀਆਂ, ਪਹਿਲਾਂ ਖਾ ਕੇ ਜਾਵੇਂ, ਗੋਲੀਆਂ ਤਾਂ ਖਾ ਕੇ ਜਾਣਾ ਪੈਣਾ ਦਿਲ ਕਾਇਮ ਦੀਆਂ।
ਹੂੰ
ਡਾਕਟਰ ਕੋਲ ਸਵੇਰੇ ਸਵੇਰੇ ਸੌ ਰੁਪਈਆ ਵਟਾ ਕੇ ਹੀ ਜਾਵੇਂ ਤਾਂ ਜ਼ਿਆਦਾ ਵਧੀਆ ਹੋਊਗਾ।
ਹੂੰ
ਵੀ ਜਿਹੜਾ ਮਿਰਜ਼ਾਪੁਰ ਜੋਨ ਦਾ ਪਟਾਕਾ ਪਊਗਾ ਉਹ ਪੰਜਾਬ ਵਿੱਚ ਲੱਗ ਤਾਂ ਹੀ ਹੋਊਗਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਕੇਸਰ ਸਿੰਘ ਜੀ ਦੇ ਘਰ ਦੇ ਬੀਬੀ ਬਿਮਲਾ ਬਿਮਲਾ ਜੀ ਵੱਖਰਾ ਹੀ ਨਜ਼ਾਰਾ ਦਊਂਗੇ ਵੀ ਸੌ ਪਰਸੈਂਟ ਵਾਲੀ ਜਿੱਤ ਹੋਊਗੀ, ਬਹੁਤ ਵੱਡੀ ਜਿੱਤ ਹੋਊਗੀ। ਅਕਾਲੀ ਦਲ ਦੇ ਸਮਰਥਕਾਂ ਨੇ ਜਿਹੜਾ ਸਾਡਾ ਸਾਥ ਦਿੱਤਿਆ, ਅਕਾਲੀ ਦਲ ਦੇ ਵਰਕਰ ਸਾਰੇ ਮਿਹ- ਇੰਨੀ ਕੁ ਮਿਹਨਤ ਕਰੀ ਵੀ ਹੰਤ ਤੋੜ ਮਿਹਨਤ ਕਰਕੇ, ਦਿਨ ਰਾਤ ਵਾਧੂ ਮਿਹਨਤ ਕਰਕੇ, ਉਹਨਾਂ ਦਾ ਬਹੁਤ ਬਹੁਤ ਅਸੀਂ ਰਿਣੀ ਹੈ। ਉਹਨਾਂ ਨੇ ਆਪਣੀ ਮਾਂ ਪਾਰਟੀ ਨੂੰ ਯਾਦ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਕੇਸਰ ਸਿੰਘ ਦੇ ਘਰਦਿਆਂ ਨੂੰ, ਬੀਬੀ ਬਿਮਲਾ ਜੀ ਨੂੰ ਚੋਣ ਨਿਸ਼ਾਨ ਤੱਖੜੀ ਤੇ ਮੋਹਰਾਂ ਲਾ ਕੇ ਕਾਮਯਾਬ ਕੀਤਾ। ਅਸੀਂ ਉਹਨਾਂ ਦੇ ਰਿਣੀ ਰਹੂੰਗੇ, ਧੰਨਵਾਦੀ ਰਹੂੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸਰ ਸਿੰਘ ਜੀ, ਕੀ ਦੇਖ ਕੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ? ਕੀ ਪਾਰਟੀ ਦੇਖ ਕੇ ਜਾਂ ਕੇਸਰ ਸਿੰਘ ਦੀ ਇਸ ਤਰੀਕੇ ਨਾਲ ਲੋਕਾਂ ਵਿੱਚ ਬਣੀ ਹੋਈ ਸੀ, ਕਾਫੀ ਲੋਕਾਂ 'ਚ ਵਿਚਰਦੇ ਸੀ, ਇਹ ਦੇਖ ਕੇ ਲੋਕਾਂ ਨੂੰ ਅ, ਜਿਹੜਾ ਕਿਤੇ ਨਾ ਕਿਤੇ ਭਰਮਾਇਆ ਤੁਸੀਂ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਹੈ ਨਾ, ਮੈਂ ਇਹਨੇ ਅੱਠਾਂ ਪਿੰਡਾਂ ਵਿੱਚ ਪਿੰਡਾਂ ਵਿੱਚ ਨਾ ਵਿਚਰਦਾ।
ਹੂੰ
ਪਹਿਲਾਂ ਵੀ ਬ- ਮੈਂ ਪ੍ਰਧਾਨ ਆ ਸੁਸਾਇਟੀ ਬੈਂਕ ਦਾ।
ਹੂੰ ਹੂੰ
ਇਹਨਾਂ ਕਰਕੇ ਮੇਰਾ ਬਹੁਤਾ ਹੀ ਜ਼ਿਆਦਾ ਰੁਝਾਨ ਹੈ, ਜ਼ਿਆਦਾ ਹੀ।
ਹੂੰ
ਜਿਹੜੀ ਮੈਂ ਹਰ ਬ- ਬੰਦੇ ਨਾਲ ਇਹਦੇ ਨਾਲ ਡੀਲ ਕਰਦਾ, ਇਹੋ ਜਿਹੀ ਗੱਲ ਨਹੀਂ ਹੈ। ਹਰੇਕ ਪਿੰਡਾਂ ਨਾਲ ਵੀ ਜਿਹੜਾ ਮੇਰਾ ਪੂਰਾ ਪਿਆਰ ਹੈ ਸਾਰੇ ਪਿੰਡਾਂ ਦੇ ਬੰਦਿਆਂ ਨਾਲ।
ਹੂੰ ਮੈਂ ਦੇਖਿਆ ਤੁਹਾਡਾ ਕਾਫੀ ਬੂਥਾਂ ਦੇ ਉੱਤੇ ਵੀ, ਦੂਜੇ ਪਾਸੇ ਘਰ ਵੀ ਹੁਣ ਅਸੀਂ ਪਹੁੰਚੇ ਹੋਏ ਹਾਂ, ਪੂਰਾ ਮੇਲਾ ਭਰ ਰਿਹਾ, ਅੰਦਰ ਲੋਕ ਕਾਫੀ ਇਕੱਠੇ ਹੋਏ। ਮੇਰੇ ਖਿਆਲ ਜਿੱਤ ਦੇ ਐਲਾਨ ਤੋਂ ਪਹਿਲਾਂ ਹੀ ਲੋਕ ਜਸ਼ਨ ਮਨਾਉਣ ਲੱਗੇ ਤੁਹਾਡੇ ਘਰ ਆਣ ਕੇ।
ਨਹੀਂ, ਉਹ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਜੀ।
ਹੂੰ
ਬਾਕੀ ਸਾਨੂੰ ਤਾਂ ਥੋੜ੍ਹਾ ਪੂਰੀ ਉਮੀਦ ਹੈ ਜੀ ਵੀ ਇਹਨੇ ਸੌ
ਹੂੰ
ਪਤਾ ਲਾਣੇ ਬਾਕੀ ਹੈ।
ਪਰਸੈਂਟ। ਹਾਂ, ਬਾਕੀ ਐਲਾਨ ਹੈ, ਬਾਕੀ ਬਾਕੀ ਉਹ ਉੱਪਰ ਵਾਹਿਗੁਰੂ ਪਰਮਾਤਮਾ ਜਾਣੇ ਜੀ।
ਹੂੰ ਝਟਕੇ ਲੱਗਣਗੇ ਕਈ ਪਾਰਟੀਆਂ ਨੂੰ।
ਬਾਕੀ ਗੱਲ ਤਾਂ ਬਾਕੀ ਮੈਂ ਬਹੁਤਾ ਜੇ ਝਟਕੇ ਵਾਲਾ ਕੰਮ ਕੀਤਾ ਵਾ ਇਹਨਾਂ ਨੇ ਤਾਂ ਹੀ ਤਾਂ ਲੱਗੂਗੇ ਨਾ।
ਹੂੰ
ਪਾਰਟੀਆਂ ਜੇ ਝਟਕੇ ਵਾਲਾ ਕੰਮ ਕੀਤਾ ਤਾਂ ਹੀ ਲੱਗਣਗੇ ਨਾ।
ਮਤਲਬ ਕਿ ਕੰਮ ਨਹੀਂ ਕੀਤੇ ਹੋਣਗੇ ਬਾਕੀ ਪਾਰਟੀਆਂ, ਤਾਂ ਕਰਕੇ ਲੱਗਦਾ ਲੋਕਾਂ ਨੇ ਨਹੀਂ ਫਤਵਾ ਦਿੱਤਾ ਹੋਏਗਾ।
ਨਹੀਂ, ਪ- ਕੰਮ ਤਾਂ ਚਲੋ ਤੁਹਾਨੂੰ ਪਤਾ ਹੀ, ਤੁਹਾਨੂੰ ਆਪ ਸੂਝਵਾਨ ਹੈ, ਪੱਤਰਕਾਰ ਹੈ, ਕੰਮ ਕੀਤੇ ਨਹੀਂ ਕੀਤੇ ਉਹ ਤਾਂ ਸਭ ਜਨਤਾ ਵੀ ਜਾਣੇ, ਤੁਸੀਂ ਵੀ ਜਾਣਦੇ ਆ।
ਹੂੰ ਹੂੰ ਹੂੰ
ਪਰ ਜੇ ਕੰਮ ਕੀਤੇ ਹੁੰਦਾ ਤਾਂ ਇਹ ਝਟਕਾ ਨਹੀਂ ਲੱਗਣਾ ਸੀ ਜਿਹੜਾ ਹੁਣ ਸਤਾਰਾਂ ਤਰੀਕ ਨੂੰ ਝਟਕਾ ਲੱਗਣਾ।
ਹੂੰ ਕਿੰਨਾ ਕੁ ਅਕਾਲੀ ਦਲ ਲੈ ਜਾਏਗਾ ਇਸ ਵਾਰ ਇਸ ਏਰੀਏ 'ਚ ਸੀਟਾਂ? ਕਿੰਨਾ ਕੁ ਲੱਗਦਾ ਕਿ ਲੋਕ ਅਕਾਲੀ ਦਲ ਨਾਲ ਜੁੜ ਗਏ ਨੇ?
ਵੀ ਸਾਡੇ ਦਾ ਜਿਹੜਾ ਅਨੁਮਾਨ ਕਹਿਣਾ, ਜਿਹੜੀ ਮੇਰੀ ਸੀਟ ਹੈ ਵੀ ਅਸੀਂ ਸੌ ਪਰਸੈਂਟ ਹੈ।
ਹੂੰ
ਜਿੰਨੇ ਮੇਰੇ ਨਾਲ ਅੱਠੇ ਪਿੰਡ ਨਾ ਪੂਰੇ ਕਾਇਮ ਹੈ, ਖੜ੍ਹੇ ਹੈ।
ਹੂੰ
ਅੱਜ ਪੂਰਾ ਮਤਦਾਨ ਕਰਿਆ ਪੂਰਾ ਐਨ ਚੰਗੀ ਤਰ੍ਹਾਂ।
ਹੂੰ ਮੈਂ ਇੱਕ ਹੋਰ ਵੀ ਦੇਖਿਆ ਕੇਸਰ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ, ਮੇਰੇ ਖਿਆਲ ਪੰਜਾਬ ਦਾ ਪਹਿਲਾ ਪਿੰਡ ਹੈ ਜਿੱਥੇ ਕਿ ਸਾਢੇ ਛਿਆਨਵੇਂ ਪਰਸੈਂਟ ਵੋਟ ਪੋਲਿੰਗ ਹੋਈ ਹੈ। ਬਹੁਤ ਵੱਡੀ ਗੱਲ ਹੈ ਕਿ ਘਰ ਘਰ ਤੋਂ ਲੋਕਾਂ ਨੇ ਵੋਟ ਪਾਉਣ ਵਾਸਤੇ ਰੁਝਾਨ ਦਿਖਾਇਆ।
ਨਹੀਂ, ਉਹ ਨਾ ਮੇਰਾ ਨਾ ਉਹਨਾਂ ਕਿਰਦਾਰ ਦੇਖਿਆ।
ਹੂੰ
ਮੈਂ ਪਚਾਨਵੇਂ ਮੇਰੀ ਵੋਟ ਬਣੀ ਤੀ, ਸਤਾਨਵੇਂ ਮੈਂ ਪਹਿਲੀ ਵਾਰ ਅਕਾਲੀ ਦਲ ਨੂੰ ਵੋਟ ਪਾਈ ਤੀ।
ਹੂੰ
ਜਦ ਤੇ ਮੈਂ ਉੱਥੇ ਹੀ ਖੜ੍ਹਿਆ, ਆਏਂਗੇ ਜਾਏਂਗੇ ਲੀਡਰ ਔਰ ਆਪਣੇ ਐਮ ਐਲ ਏ, ਅਸੀਂ ਉੱਥੇ ਹੀ ਖੜ੍ਹੇ।
ਹੂੰ ਹੂੰ
ਹੁਣ ਵੀ ਆਪਣੇ ਜਿਹੜੇ ਪਿੱਛੇ ਲੀਡਰ ਗਏ ਉਹ ਵੀ ਹੋਰ ਪਾਸੇ ਚਲੇ ਗਏ।
ਹੂੰ
ਬਾਕੀ ਖਬਰ ਹੋਰ ਅੱਗੇ ਨੂੰ ਵੀ ਆਉਣਾ ਹੁਣ ਲੀਡਰ, ਅਸੀਂ ਤਾਂ ਉੱਥੇ ਹੀ ਖੜ੍ਹੇ ਰਹਿਣਾ।
ਹੂੰ
ਕਿਆ ਪਤਾ ਦੋ ਤਿੰਨ ਟਰਨਾਂ ਵੋਟ ਪਾਉਣੀ ਹੈ ਨਹੀਂ ਪਾਉਣੀ ਹੈ, ਕਾਹਨੂੰ ਹੋਰ ਪਾਰਟੀ ਛੱਡਣੀ। ਇਸ ਕਰਕੇ ਲੋਕਾਂ ਨੇ ਮੈਨੂੰ ਪੂਰਾ ਬਹੁਮਤ ਦਿੱਤਾ।
ਬਿਲਕੁਲ, ਤਾਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਗੋਚਰ ਮਿਰਜ਼ਾਪੁਰ ਜੋਨ ਸੀ, ਛਿਆਨਵੇਂ ਸਤਾਨਵੇਂ ਪਰਸੈਂਟ ਵੋਟਾਂ ਜਿਹੜੀਆਂ ਪੋਲਿੰਗ ਹੋਈਆਂ ਨੇ, ਇਹਨਾਂ ਵੱਲ ਦੱਸਿਆ ਗਿਆ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਉਂਕਿ ਲੋਕਾਂ ਨੇ ਵੇਖ ਲਿਆ ਬਾਕੀ ਪਾਰਟੀ ਨੂੰ ਜਮਾ ਕੇ, ਤਾਂ ਮੁੜ ਤੋਂ ਖੇਤਰੀ ਪਾਰਟੀ ਨੂੰ ਮੌਕਾ ਦੇਣਗੇ ਲੋਕ, ਕਿਉਂਕਿ ਕੇਸਰ ਸਿੰਘ ਵੱਲੋਂ ਦੱਸਿਆ ਗਿਆ ਕਿ ਸਾਡੇ ਅੱਠ ਸੱਤ ਪਿੰਡਾਂ ਦੇ ਵਿੱਚ ਜਿਹੜੀ ਬਣੀ ਹੋਈ ਹੈ ਉਸ ਨੂੰ ਦੇਖ ਕੇ ਵੀ ਲੋਕ ਵੋਟ ਪਾ ਰਹੇ ਨੇ। ਦੂਜੇ ਪਾਸੇ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਉਸ ਨੂੰ ਦੇਖ ਕੇ ਵੀ ਲੋਕ ਇਸ ਵਾਰ ਵੱਡੀ ਗਿਣਤੀ 'ਚ ਵੋਟਾਂ ਪਾਉਣ ਵਾਸਤੇ ਘਰਾਂ ਤੋਂ ਬਾਹਰ ਨਿਕਲੇ ਸੀ। ਸਾਢੇ ਛਿਆਨਵੇਂ ਪਰਸੈਂਟ ਬਹੁਤ ਹੁੰਦੀ ਹੈ, ਪੂਰੇ ਪੰਜਾਬ ਦਾ ਪਹਿਲਾ ਪਿੰਡ ਮੰਨਿਆ ਜਾਏਗਾ ਜਿਹੜਾ ਇੰਨੀ ਵੋਟ ਜਿਹੜੀ ਪੋਲਿੰਗ ਹੋਈ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।